ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ, ਸਭ ਤੋਂ ਸੁਪਰ ਹਿੱਟ ਤੇ ਸਭ ਤੋਂ ਵੱਧ ਚੱਲਣ ਵਾਲੀ ਆਪਣੀ ਸਭ ਤੋਂ ਵਧੀਆ ਟੌਪ ਦੀ ਵੈਰਾਈਟੀ, ਸੈਟਰਡੇ ਸਪੈਸ਼ਲ ਆਲ ਓਵਰ 5 metre ਦੇ ਵਿੱਚ ਵਿੰਟਰ ਦੀ ਕਲੈਕਸ਼ਨ, ਅਲਪਾਈਨ ਵੂਲ, ਬਹੁਤ ਸੋਹਣੇ ਪ੍ਰਿੰਟਾਂ ਦੇ ਨਾਲ। ਜਿਹੜੀਆਂ ਭੈਣਾਂ ਇਹਨੂੰ ਰੂਟੀਨ ਵਾਈਜ਼ ਪਾਉਂਦੀਆਂ ਨੇ, ਸਭ ਤੋਂ ਜ਼ਿਆਦਾ ਰੂਟੀਨ ਵਾਈਜ਼ ਇਹੀ ਫੈਬਰਿਕ ਚੱਲਦਾ। ਨਾ ਤਾਂ ਇਹ ਤੇ ਬੁਰ ਆਵੇ, ਨਾ ਕੋਈ ਸ਼ਰਿੰਕ ਹੋਵੇ, ਨਾ ਹੀ ਹੁੰਦਾ ਵੀ ਕਈ ਵਾਰੀ ਆਪਾਂ ਸਟਿਚਿੰਗ ਕਰ ਲਈ, ਸਟਿਚਿੰਗ ਤੇ ਜਿੱਥੇ ਸਿਉਣਾ ਵੱਜ ਜਾਂਦੀਆਂ ਨੇ ਉੱਥੋਂ ਵੀ ਮਤਲਬ ਕਿ ਜਿਹੜਾ ਜ਼ਿਆਦਾਤਰ ਮੋਟਾ ਕੱਪੜਾ ਹੁੰਦਾ ਨਾ, ਉਹ ਫਿਰ ਛਣ ਜੇ ਜਾਂਦਾ ਵਾ। ਉਦਾਂ ਦੀਆਂ ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ ਇਹ ਫੈਬਰਿਕ ਦੇ ਹੁੰਦੀ। ਸਭ ਤੋਂ ਸੁਪਰ ਹਿੱਟ ਆਪਣੀ ਇਹ ਸੇਲ ਹੁੰਦੀ ਆ। ਸੋ ਅੱਜ ਫੇਰ ਮੈਂ ਆ ਗਈ ਆ ਨਿਊ ਨਿਊ ਪ੍ਰਿੰਟ ਲੈ ਕੇ, ਇੰਨੇ ਸੋਹਣੇ ਡਿਜ਼ਾਈਨ ਲੈ ਕੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਬਹੁਤ ਸੋਹਣੀ ਆਫਰ ਦੇ ਨਾਲ ਇਹ ਵਾਲੇ ਸੂਟ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਆ। 600 ਰੁਪਿਆ ਪ੍ਰਾਈਸ ਆ ਇਹ ਸੂਟ ਦਾ, ਜੇ ਆਪਾਂ ਸਿੰਗਲ ਸੂਟ ਤੁਸੀਂ ਮੰਗਵਾਉਂਦੇ ਹੋ। ਜੇ ਤੁਸੀਂ ਸਿੰਗਲ ਸੂਟ ਮੰਗਵਾਉਂਦੇ ਹੋ ਤਾਂ 600 ਰੁਪਿਆ ਪ੍ਰਾਈਸ ਆ। ਪਰ ਜਿਹੜੀਆਂ ਭੈਣਾਂ ਕਈ ਵਾਰੀ ਕੋਈ 4 ਸੂਟ ਮੰਗਦੀ ਆ, ਕੋਈ 5 ਸੂਟ ਮੰਗਦੀ ਆ, ਕਿਉਂਕਿ ਇਹਦੇ ਜਿੰਨੇ ਮਰਜ਼ੀ ਪ੍ਰਿੰਟ ਲੈ ਲਓ, ਇੱਕ ਤੋਂ ਇੱਕ ਪ੍ਰਿੰਟ ਪੂਰਾ ਸੁਪਰ ਹਿੱਟ ਮੈਂ ਲੈ ਕੇ ਆਈ ਹਾਂ। ਸੋ 4 ਪ੍ਰਿੰਟ ਜੇ ਤੁਸੀਂ ਕੋਈ ਵੀ ਲੈਂਦੇ ਹੋ, 4 ਸੂਟ ਤੁਸੀਂ ਇਹ ਵੀਡੀਓ 'ਚੋਂ ਸਿਲੈਕਟ ਕਰਦੇ ਹੋ, ਤਾਂ ਉਹਦੇ ਲਈ ਤੁਹਾਨੂੰ ਇਹ ਆ ਕਿ 2200 ਦੇ ਵਿੱਚ 4 ਸੂਟ ਮਿਲਣਗੇ। ਸੋ ਤੁਹਾਨੂੰ 550 ਦਾ ਸੂਟ ਪੈ ਜਾਣਾ। ਸੋ ਇਹ ਬੈਨੀਫਿਟ ਆ ਉਹਨਾਂ ਭੈਣਾਂ ਲਈ ਜਿਨ੍ਹਾਂ ਨੇ 4-5 ਸੂਟ ਲੈਣੇ, ਕਿਉਂਕਿ ਜਦੋਂ ਵੀ ਤੁਸੀਂ ਆਰਡਰ ਕਰਦੇ ਹੋ ਪੂਰੇ ਵਧੀਆ ਹਨਾ, ਇੰਨੇ ਇੰਨੇ ਸੂਟਾਂ ਦੇ ਆਰਡਰ ਹੁੰਦੇ ਨੇ। ਸੋ ਫਿਰ ਭੈਣਾਂ ਕਹਿ ਦਿੰਦੀਆਂ ਨੇ ਕਿ ਤੁਸੀਂ ਇੰਨੇ ਸੂਟਾਂ ਦੇ ਵਿੱਚ ਮਾੜਾ ਮੋਟਾ ਮਤਲਬ ਕਿ ਕਰਿਆ ਕਰੋ। ਸੋ ਜੇ ਤੁਸੀਂ ਕੋਈ ਵੀ ਭੈਣ ਚਾਰ ਸੂਟ ਜਾਂ ਚਾਰ ਤੋਂ ਵੱਧ ਲੈਂਦੀ ਆ ਤਾਂ 2200 ਦੇ ਵਿੱਚ ਇਹ ਵਾਲੇ ਸੂਟ ਤੁਹਾਡੇ ਤੱਕ ਪਹੁੰਚਦੇ ਹੋਣਗੇ। ਸੋ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਊਗਾ, ਫਟਾਫਟ ਸਕਰੀਨਸ਼ਾਟ ਲੈ ਲਿਓ। ਸਿੰਗਲ ਸੂਟ 600 ਦਾ ਰਹੂਗਾ। ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਕਲੈਕਸ਼ਨ ਕਿੱਦਾਂ ਦੀ ਲੱਗੀ। ਬਾਕੀ ਰਹੀ ਗੱਲ, ਇਹ ਸੂਟ ਮਾਰਕੀਟ ਦੇ ਵਿੱਚ 500 ਤੱਕ ਵੀ ਅਵੇਲੇਬਲ ਹੈਗੇ ਨੇ, ਇਹ ਅਸੀਂ ਨਹੀਂ ਕਹਿੰਦੇ ਕਿ ਨਹੀਂ ਹੈਗੇ, ਬਟ ਜਿਹੜੇ ਅਸੀਂ ਦਿੰਨੇ ਆ, ਅਸੀਂ ਸਾਰੇ ਬ੍ਰਾਂਡ ਦੇ ਲੈ ਕੇ ਆਉਂਦੇ ਆ। ਬ੍ਰਾਂਡ ਦੀ ਸਾਰੀ ਕਲੈਕਸ਼ਨ ਆ ਪੂਰੀ ਵਧੀਆ, ਇਹਨਾਂ ਦੀ ਸਾਰੀ ਗਰੰਟੀ ਰਹੂਗੀ, ਸਾਰੇ ਫੈਬਰਿਕ ਦੀ, ਸਾਰੇ ਕਲਰਾਂ ਦੀ, ਸਾਰੇ ਪ੍ਰਿੰਟਾਂ ਦੀ। ਬਹੁਤ ਵਧੀਆ, ਜਾਣੀ ਕਿ ਪੂਰਾ ਵਧੀਆ ਸਟੱਫ ਲੈ ਕੇ ਆਉਂਦੇ ਆ। ਤੇ ਇਹ ਸੂਟ ਮਾਰਕੀਟ ਦੇ ਵਿੱਚ ਬੁਟੀਕਾਂ ਤੇ 7 7 700, 750, 800 ਤੱਕ ਆਰਾਮ ਦੇ ਨਾਲ ਸੇਲ ਹੁੰਦੇ ਨੇ, ਪਰ ਅਸੀਂ ਸਿਰਫ 600 ਦੇ ਵਿੱਚ ਇਹ ਵਾਲੀ ਕਲੈਕਸ਼ਨ ਤੁਹਾਡੇ ਲਈ ਲੈ ਕੇ ਆਏ ਆ। ਇੱਕੋ ਹੀ ਰੇਟ ਰੱਖਿਆ ਹੋਇਆ। ਸੋ ਜਿਹੜੀਆਂ ਵੀ ਭੈਣਾਂ ਨੂੰ ਜਿਹੜਾ ਵੀ ਸੂਟ ਚਾਹੀਦਾ, ਫਟਾਫਟ ਆਪਣੇ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ।
ਬਹੁਤ ਸੋਹਣੇ ਬਲਕ ਦੇ ਵਿੱਚ ਆਏ ਨੇ ਆਪਣੇ ਕੋਲ ਇਹ ਸੂਟ ਤੇ ਹਰ ਸੈਟਰਡੇ ਆਉਂਦੇ ਨੇ। ਤੁਹਾਨੂੰ ਹਰ ਸੈਟਰਡੇ ਮੈਂ ਦੱਸਿਆ, ਹਰ ਸੈਟਰਡੇ ਵੀਡੀਓ ਆਪਣੀ ਆਉਂਦੀ ਹੈ। ਜਿਹੜੀਆਂ ਭੈਣਾਂ ਨੂੰ ਨਹੀਂ ਪਤਾ, ਅੱਜ ਪਤਾ ਲੱਗ ਜਾਊਗਾ। ਹਰ ਸੈਟਰਡੇ ਸਿਰਫ ਪ੍ਰਿੰਟ ਸੂਟਾਂ ਦੇ ਉੱਤੇ ਆਪਣੀ ਵੀਡੀਓ ਆਉਂਦੀ ਆ। ਬਾਕੀ ਸਾਰੀ ਕਲੈਕਸ਼ਨ ਆਪਣੀ ਸਾਰਾ ਸਾਰਾ ਹਫਤਾ ਚੱਲਦੀ ਰਹਿੰਦੀ ਆ, ਸਾਰਾ ਵੀਕ। ਸੋ ਐਂਡ ਤੇ ਲਾਸਟ ਤੇ ਸੈਟਰਡੇ ਵਾਲੇ ਦਿਨ ਇਹ ਵਾਲੀ ਕਲੈਕਸ਼ਨ ਆਪਾਂ ਲੈ ਕੇ ਆਉਂਦੇ ਆ ਸਿਰਫ ਤੁਹਾਡੀ ਡਿਮਾਂਡ ਤੇ। ਸੋ ਚਲੋ ਜੀ, ਦਿਖਾਉਣੀ ਆ ਅੱਜ ਦੇ ਪ੍ਰਿੰਟ। ਆ ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਪ੍ਰਿੰਟ ਰਸਟ ਕਲਰ ਆ ਇਹ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। 600 ਰੁਪਏ ਦਾ ਸੂਟ ਆ। ਪਲੀਜ਼ ਧਿਆਨ ਦੇ ਨਾਲ ਸੁਣ ਲਿਓ, ਪ੍ਰਾਈਸ ਮੈਂਸ਼ਨ ਸਕਰੀਨ ਤੇ 600 ਹੀ ਹੋਊਗਾ, ਪਰ ਜਿਹੜੀਆਂ ਭੈਣਾਂ ਚਾਰ ਸੂਟ ਪਸੰਦ ਕਰਦੀਆਂ ਨੇ, ਚਾਰ ਸੂਟ ਤੁਸੀਂ ਬਾਏ ਕਰਦੇ ਹੋ ਜਾਂ ਚਾਰ ਤੋਂ ਪਲੱਸ ਕਰਦੇ ਹੋ, ਤਾਂ ਇਹ ਸੂਟ ਤੁਹਾਨੂੰ 2200 ਦੇ ਚਾਰ ਸੂਟ ਮਿਲਣਗੇ। 2200 ਦੇ ਵਿੱਚ ਚਾਰ ਸੂਟ ਤੁਹਾਨੂੰ ਮਿਲਣਗੇ। ਸੋ ਫਟਾਫਟ ਆਰਡਰ ਕਰ ਦਿਓ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ। ਕੋਈ ਕੋਰੀਅਰ ਦੇ ਐਕਸਟਰਾ ਚਾਰਜੇਸ ਨਹੀਂ, ਚਾਹੇ ਇੱਕ ਮੰਗਾਓ, ਦੋ ਮੰਗਾਓ, ਤਿੰਨ ਮੰਗਾਓ, ਕੋਈ ਵੀ ਕੋਰੀਅਰ ਦਾ ਐਕਸਟਰਾ ਚਾਰਜੇਸ ਨਹੀਂ ਹੋਊਗਾ। ਆ ਲਓ ਜੀ, ਅਗਲੀ ਪ੍ਰਿੰਟਿੰਗ ਦੇਖ ਲਓ। ਸਭ ਤੋਂ ਟੌਪ ਦੀ ਕੁਆਲਿਟੀ ਆ, ਸਭ ਤੋਂ ਟੌਪ ਦੇ ਪ੍ਰਿੰਟ ਨੇ, ਬਹੁਤ ਸੋਹਣੇ। ਇੱਕ ਇੱਕ ਪ੍ਰਿੰਟ ਪੂਰਾ ਲੇਟੈਸਟ ਆ, ਜਿੰਨਾ ਵੀ ਕਹਿ ਦੋ ਉਹ ਇੱਕ ਤੋਂ ਇੱਕ ਸੋਹਣਾ ਵਾ। ਆ ਲਓ, ਗ੍ਰੀਨ ਕਲਰ ਦੇ ਉੱਪਰ ਇਹਦੇ ਵਿੱਚ ਸੈਕੰਡ ਕਲਰ ਹੈਗਾ ਜੀ ਫਰੋਜ਼ੀਆ ਸ਼ੇਡ। ਇਹ ਗ੍ਰੀਨ ਫਰੋਜ਼ੀ ਸ਼ੇਡ ਆ। ਜਿਹੜਾ ਮਰਜ਼ੀ ਪ੍ਰਿੰਟ ਤੁਸੀਂ ਚੂਜ਼ ਕਰ ਸਕਦੇ ਹੋ, ਉਹੀ ਪ੍ਰਿੰਟ ਤੁਹਾਨੂੰ ਮਿਲੂਗਾ। ਆ ਲਓ, ਇਹ ਹੈਗਾ ਬਲੂ ਕਲਰ। ਇਹ ਜਿਹੜਾ ਰਾਇਲ ਬਲੂ ਜਿਹਾ ਕਲਰ ਹੁੰਦਾ, ਉਹ ਵਾਲਾ ਕਲਰ ਆ। ਬਹੁਤ ਹੀ ਸੋਹਣਾ, ਬਹੁਤ ਪਿਆਰਾ। ਇਹਦੇ ਉੱਤੇ ਸਕਿਨ ਜਿਹੀ ਪ੍ਰਿੰਟਿੰਗ ਹੋਈ ਆ। ਇਹਦੇ ਵਿੱਚ ਤੁਹਾਨੂੰ ਬਲੈਕ ਕਲਰ ਮਿਲ ਜੂਗਾ। ਦੇਖੋ, ਪ੍ਰਿੰਟਿੰਗ ਇੱਕ ਤੋਂ ਇੱਕ ਆ, ਕੋਈ ਵੀ ਪ੍ਰਿੰਟ ਛੱਡਣ ਵਾਲਾ ਨਹੀਂ। ਇੰਨੇ ਸੋਹਣੇ ਸੋਹਣੇ ਪ੍ਰਿੰਟ ਨੇ, ਇੰਨੇ ਸੋਹਣੇ ਸੋਹਣੇ ਸ਼ਾਨਦਾਰ ਪੂਰੇ ਸੂਟ ਨੇ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਨੇ ਤੇ ਪ੍ਰਾਈਸ ਸਿਰਫ 600 ਆ। ਕੋਈ ਐਕਸਟਰਾ ਚਾਰਜੇਸ ਨਹੀਂ, ਨਾ ਕੋਈ ਕੋਰੀਅਰ ਚਾਰਜੇਸ, ਕੁਛ ਨਹੀਂ ਹੈਗਾ ਜੀ। ਜਿੱਥੇ ਮਰਜ਼ੀ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾਓ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਨੇ ਤੇ ਬਹੁਤ ਸੋਹਣੇ ਪ੍ਰਿੰਟਾਂ ਦੇ ਨਾਲ ਨੇ। ਦੇਖੋ, ਮਸਟਰਡ ਸ਼ੇਡ ਇਹਦੇ ਵਿੱਚ ਮਸਟਰਡ ਸ਼ੇਡ ਆ, ਇਹ ਵੀ ਬਹੁਤ ਸੋਹਣਾ ਮਹਿੰਦੀਆ ਮਸਟਰਡ ਜਾਂ ਜਿਹੜਾ ਯੈਲੋ ਦੇ ਵਿੱਚ ਮਹਿੰਦੀਆ ਜਿਹਾ ਆਉਂਦਾ, ਉਹ ਵਾਲਾ ਕਲਰ ਆ। ਦੇਖੋ, ਫਰੋਜ਼ੀ ਸ਼ੇਡ। ਆ ਲਓ ਜੀ, ਕਲਰ ਤਾਂ ਇੰਨੇ ਸੋਹਣੇ ਆ ਨਾ, ਕੋਈ ਵੀ ਆਏਂ ਹੋਊਗਾ ਵੀ ਆ ਵੀ ਚੱਕ ਲਈ, ਆ ਵੀ ਚੱਕ ਲਈ। ਬਹੁਤ ਸੋਹਣੀ ਪ੍ਰਿੰਟਿੰਗ ਆਈ ਆ, ਬਹੁਤ ਹੀ ਵਧੀਆ। ਸੋ ਜਿਹੜਾ ਵੀ ਪਸੰਦ ਆ, ਉਹ ਫਟਾਫਟ ਲੈ ਲਿਓ। ਆ ਜ਼ਿਗਜ਼ੈਗ ਵਾਲਾ ਆਪਣਾ ਡਿਜ਼ਾਈਨ ਚੱਲ ਰਿਹਾ ਸੀ, ਇਹਦੇ ਵਿੱਚ ਸਿੰਗਲ ਪੀਸ ਹੀ ਆ। ਜਿਹੜੀਆਂ ਵੀ ਭੈਣਾਂ ਨੂੰ ਚਾਹੀਦਾ ਹੋਇਆ, ਫਟਾਫਟ ਸਕਰੀਨਸ਼ਾਟ ਲੈ ਲਿਓ ਤੇ ਆਰਡਰ ਕਰ ਦਿਓ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਅੱਜ ਆਏ ਆ ਤੇ ਬਹੁਤ ਸੁਪਰ ਹਿੱਟ ਕਲੈਕਸ਼ਨ ਆ। ਜਿਹੜਾ ਮਰਜ਼ੀ ਪੀਸ ਚੱਕੀ ਚੱਲੋ, ਬਸ ਫਟਾਫਟ ਆਰਡਰ ਕਰ ਦਿਓ ਤਾਂ ਕਿ ਇਹ ਹੋਵੇ ਵੀ ਜਿਹੜਾ ਵੀ ਸਕਰੀਨ ਤੇ ਤੁਹਾਡਾ ਆਵੇ, ਟਾਈਮ ਨਾਲ ਤੁਹਾਡਾ ਸਕਰੀਨਸ਼ਾਟ ਆ ਜਾਵੇ ਤਾਂ ਕਿ ਤੁਹਾਨੂੰ ਸੂਟ ਮਿਲ ਜਾਵੇ। ਆ ਦੇਖੋ, ਲਾਈਟ ਕਲਰ, ਜਿਹੜੀ ਮਰਜ਼ੀ ਏਜ 'ਚ ਤੁਸੀਂ ਵੀਅਰ ਕਰ ਸਕਦੇ ਹੋ, ਮੀਡੀਅਮ ਏਜ ਆ, ਓਲਡ ਏਜ ਆ, ਜਿਵੇਂ ਮਰਜ਼ੀ ਤੁਸੀਂ ਪਾ ਸਕਦੇ ਹੋ। ਜਿਹੜੀਆਂ ਭੈਣਾਂ ਲਾਈਟ ਕਲਰ ਲਾਈਕ ਕਰਦੀਆਂ ਨੇ, ਬਲੈਕ ਕਲਰ, ਇਹ ਵੀ ਬਹੁਤ ਵਧੀਆ, ਬਹੁਤ ਸੋਹਣਾ ਪ੍ਰਿੰਟ ਆ। ਦੇਖੋ, ਬਹੁਤ ਹੀ ਪਿਆਰਾ, ਬਹੁਤ ਸੋਹਣਾ। ਬਲੈਕ ਕਲਰ ਦਾ ਸਭ ਤੋਂ ਸੁਪਰ ਹਿੱਟ ਰਹਿੰਦਾ। ਆ ਲਓ ਜੀ, ਇਹ ਹੈਗਾ ਪਰਪਲ ਟੋਨ ਤੇ ਉੱਪਰ, ਪਰਪਲ ਜਿਹੀ ਟੋਨ ਹੈ ਇਹਦੀ, ਜਿਵੇਂ ਬੈਂਗਣੀ ਕਲਰ ਕਹਿ ਦਿੰਦੇ ਆ, ਉਦਾਂ ਦਾ ਇਹਦਾ ਹੈਗਾ ਵਾ ਕਲਰ। ਬਹੁਤ ਸੋਹਣਾ ਪ੍ਰਿੰਟ ਆ। ਇਹਦੇ ਕਲਰ ਬਾਕੀ ਨੀਚੇ ਆਪਾਂ ਖੋਲ ਚੁੱਕੇ ਆ। ਆਹ ਕਲਰ ਵੀ ਹੈਗਾ ਉਹਦੇ ਵਿੱਚ, ਬੈਂਗਣੀ ਵੀ। ਆ ਲਓ ਜੀ, ਗ੍ਰੀਨ ਸ਼ੇਡ। ਬਹੁਤ ਹੀ ਸੋਹਣੀ ਕਲੈਕਸ਼ਨ ਆ, ਬਹੁਤ ਸੁਪਰ ਹਿੱਟ ਆ। ਫਟਾਫਟ ਤੁਹਾਡੇ ਸਕਰੀਨ ਸ਼ਾਟਾਂ ਦੀ ਵੇਟ ਆ। ਸੋਲਡ ਆਊਟ ਮਿੰਟਾਂ 'ਚ ਹੁੰਦੇ ਨੇ ਇਹ ਸੂਟ, ਰੁਕਦੇ ਨਹੀਂ ਹੈਗੇ। ਇਸੇ ਲਈ ਮੈਂ ਬਾਰ-ਬਾਰ ਰਿਪੀਟ ਕਰਦੀ ਆ ਕਿ ਵੀਡੀਓ ਦੇਖਣ ਸਾਰ ਆਪਣੇ ਸਕਰੀਨਸ਼ਾਟ ਪਾ ਦਿਓ। ਸੈਕਿੰਡ ਇਹ ਆ ਕਿ ਦੋ ਚਾਰ ਸੂਟਾਂ ਦੀ ਚੋਇਸ ਜ਼ਰੂਰ ਰੱਖਿਓ, ਇਹ ਨਾ ਹੋਵੇ ਇੱਕੋ ਹੀ ਪ੍ਰਿੰਟ ਦੇ ਤੁਸੀਂ ਕਹਿ ਦਵੋ ਬਸ ਇਹੀ ਚਾਹੀਦਾ ਜੀ, ਜੇ ਹੈਗਾ ਤਾਂ ਦੇ ਦਿਓ। ਕਈ ਵਾਰੀ ਪੇਮੈਂਟ ਵੀ ਸਾਡੇ ਵੱਲ ਆ ਜਾਂਦੀ ਆ। ਸੋ ਦੋ ਚਾਰ ਸੂਟਾਂ ਦੀ ਚੋਇਸ ਰੱਖਿਆ ਕਰੋ ਤਾਂ ਕਿ ਇੱਕ ਨਾ ਹੋਵੇ ਤਾਂ ਸੈਕਿੰਡ ਤੁਹਾਨੂੰ ਭੇਜ ਸਕੀਏ। ਆ ਲਓ ਜੀ, ਮਹਿੰਦੀਆ ਸ਼ੇਡ, ਇਹ ਲਾਈਟ ਮਹਿੰਦੀਆ ਸ਼ੇਡ ਆ। ਲਓ ਜੀ, ਫੁੱਲ ਫਲਾਵਰਾਂ ਤੋਂ ਕੁਝ ਹਟ ਕੇ ਜਿਓਮੈਟਰੀਕਲ ਪ੍ਰਿੰਟ ਦੇ ਉੱਪਰ ਜਾਮਨੀ ਜਿਹਾ ਸ਼ੇਡ। ਆ ਲਓ ਜੀ, ਬਲੂ ਸ਼ੇਡ, ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਹੀ ਪਿਆਰਾ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਫਟਾਫਟ ਸਕਰੀਨਸ਼ਾਟ ਕਰਕੇ ਆਰਡਰ ਕਰੀ ਚੱਲੋ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਅੱਜ ਦੇ ਸੂਟ ਨੇ। ਆ ਲਓ ਜੀ, ਇਹ ਹੈਗਾ ਮਹਿੰਦੀਆ ਜਿਹਾ ਸ਼ੇਡ, ਇਹ ਵੀ ਗ੍ਰੀਨ ਮਹਿੰਦੀਆ ਜਿਹਾ ਵਾ, ਗ੍ਰੀਨੀ ਜਿਹਾ, ਜਿਵੇਂ ਪਿਸਤਾ ਕਹਿ ਦਈਏ ਉਦਾਂ ਦਾ ਸ਼ੇਡ ਆ ਇਹ। ਗ੍ਰੇ ਕਲਰ ਆ ਇਹਦੇ ਵਿੱਚ। 600 ਰੁਪਿਆ ਪ੍ਰਾਈਸ ਆ। ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ, ਸਿੰਗਲ ਸੂਟ ਮੰਗਾਉਂਗੇ 600 ਦਾ ਲੱਗੂਗਾ ਜੀ। ਚਾਰ ਸੂਟ ਤੁਸੀਂ ਬਾਏ ਕਰਦੇ ਹੋ, ਚਾਰ ਤੋਂ ਪਲੱਸ ਕਰਦੇ ਹੋ ਤਾਂ ਉਸ ਹਿਸਾਬ ਦੇ ਨਾਲ ਲੱਗਣਗੇ। ਚਾਰ ਸੂਟ 2200 ਦੇ ਆ ਜੀ, ਚਾਰ ਸੂਟ 2200 ਦੇ ਆ। ਚਾਹੇ ਇੱਕ ਸੂਟ ਮੰਗਾ ਲਓ, ਦੋ ਮੰਗਾ ਲਓ, ਤਿੰਨ ਮੰਗਾ ਲਓ, ਜਿੰਨੇ ਮਰਜ਼ੀ ਸੂਟ ਮੰਗਾ ਲਓ, ਕੋਈ ਐਕਸਟਰਾ ਕੋਰੀਅਰ ਚਾਰਜਿਸ ਨਹੀਂ ਹੋਣਗੇ। ਆ ਲਓ ਜੀ, ਲਵੈਂਡਰ ਸ਼ੇਡ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਤੇ ਸਾਰੇ ਬ੍ਰਾਂਡ ਦੇ ਆਰਟੀਕਲ ਨੇ। BLM, Shankar, ਇਹ ਵਾਲੇ ਪੂਰੇ ਵਧੀਆ ਘਰਾਂ ਦੇ ਸਾਰੇ ਫੈਬਰਿਕ ਨੇ। ਕੋਈ ਵੀ ਨਾਰਮਲ ਹੈ ਨਹੀਂਗਾ ਕਿ ਵਿਦਆਊਟ ਬ੍ਰਾਂਡ ਤੁਹਾਨੂੰ ਪਹੁੰਚੂਗਾ। ਹਰੇਕ ਬ੍ਰਾਂਡ ਦੀ ਟੈਗਿੰਗ ਤੁਹਾਨੂੰ ਮਿਲੂਗੀ ਸੂਟ ਦੇ ਉੱਪਰ। ਲਓ ਜੀ, ਮਸਟਰਡ ਸ਼ੇਡ। ਆ ਲਓ ਜੀ, ਮੂੰਗੀਆ ਜਿਹੀ ਟੋਨ ਦੇ ਉੱਪਰ ਹੈ ਇਹ, ਮੂੰਗੀਆ ਜਿਹੀ ਟੋਨ ਆ। ਮੀਡੀਅਮ ਜਿਹੇ ਚਾਰਟ ਨੇ ਇਹ, ਨਾ ਜ਼ਿਆਦਾ ਡਾਰਕ ਆ, ਨਾ ਜ਼ਿਆਦਾ ਲਾਈਟ ਨੇ। ਆ ਲਓ ਜੀ, ਇਹ ਲਾਈਟ ਜਿਹਾ ਮਿੱਠਾ ਜਿਹਾ ਮਹਿਰੂਨ ਪਰਪਲ ਜਿਹਾ ਸ਼ੇਡ ਆ, ਬਿਲਕੁਲ ਹੀ ਮੀਡੀਅਮ ਜਿਹਾ ਕਲਰ ਆ। ਬਿਲਕੁਲ ਸੇਮ ਕਲਰ ਆ ਰਹੇ ਨੇ ਕੈਮਰੇ ਦੇ ਵਿੱਚ, ਜਿੱਦਾਂ ਦੇ ਕਲਰ ਆ ਰਹੇ ਆ ਸਿਰਫ ਉਦਾਂ ਦੇ ਹੀ ਨੇ ਇਹ, ਕੋਈ ਜ਼ਿਆਦਾ ਡਾਰਕ ਨਹੀਂ, ਨਾ ਹੀ ਜ਼ਿਆਦਾ ਲਾਈਟ ਨੇ। ਆ ਲਓ ਜੀ, ਨੈਕਸਟ ਹੈਗਾ ਇਹਦੇ ਵਿੱਚ ਗ੍ਰੀਨ ਸ਼ੇਡ, ਬਹੁਤ ਸੋਹਣਾ, ਬਹੁਤ ਪਿਆਰਾ ਪ੍ਰਿੰਟ ਆ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦਾ ਫਟਾਫਟ ਸਕਰੀਨਸ਼ਾਟ ਲੈ ਲਓ। ਕੁਆਂਟੀਟੀ ਪੂਰੀ ਫੁੱਲ ਆ ਆਪਣੇ ਕੋਲੇ, ਇਹ ਨਾ ਸੋਚਿਓ ਕਿ ਹਾਂਜੀ ਇੰਨੇ ਥੋੜੇ ਜਿਹੇ ਸੂਟ ਨੇ, ਬਹੁਤ ਪ੍ਰਿੰਟ ਆਏ ਹੋਏ ਨੇ। ਬਸ ਪ੍ਰਿੰਟਾਂ ਦੀ ਚੋਇਸ ਜ਼ਰੂਰ ਰੱਖਿਓ ਵੀ 4-5 ਪ੍ਰਿੰਟ ਆਪਦੀ ਚੋਇਸ 'ਚ ਰੱਖ ਲਿਓ। ਆ ਲਓ ਜੀ, ਓਲਡ ਏਜ ਲਈ ਆ ਪ੍ਰਗਤੀ ਬ੍ਰਾਂਡ ਦਾ। ਪ੍ਰਗਤੀ ਬ੍ਰਾਂਡ ਸਭ ਤੋਂ ਯਾਨੀ ਕਿ ਟੌਪ ਦਾ ਬ੍ਰਾਂਡ ਆ, ਪਰ ਇਹਦੀ ਜਿਹੜੀ ਕਲੈਕਸ਼ਨ ਆ 700 800 ਬੁਟੀਕਾਂ ਦੇ ਆਰਾਮ ਦੇ ਨਾਲ ਵਿਕ ਰਹੀ ਹੈ ਇਹਦੇ ਪ੍ਰਿੰਟ, ਪਰ ਆਪਣੇ ਕੋਲ ਸਿਰਫ 600 ਦੇ ਵਿੱਚ ਹੀ ਤੁਹਾਨੂੰ ਇਹ ਵੀ ਦੇਣੇ ਆ। ਸਿਰ ਓਲਡ ਏਜ ਨੇ ਇਹ ਪ੍ਰਿੰਟ, ਜਿਹੜੀਆਂ ਆਪਣੇ ਮੰਮੀ ਦਾਦੀ ਲਈ ਕਿਸੇ ਲਈ ਵੀ ਲੈਣਾ ਚਾਹੁੰਦੇ ਹੋ ਤੁਸੀਂ ਤਾਂ ਲੈ ਸਕਦੇ ਹੋ। ਆ ਲਓ, ਸਕਿਨ ਜਿਹਾ ਕਲਰ ਆ। ਆ ਲਓ ਜੀ, ਪੀਚ ਜਿਹਾ, ਲਾਈਟ ਪੀਚ ਜਿਹਾ ਕਲਰ ਆ। ਪ੍ਰਿੰਟਿੰਗ ਸੇਮ ਰਹੂਗੀ, ਜਸਟ ਕਲਰਾਂ ਦਾ ਫਰਕ ਪੈ ਰਿਹਾ ਇਹਦੇ ਵਿੱਚ। ਆ ਲਓ ਜੀ, ਪਿਸਤਾ ਜੀ ਗ੍ਰੀਨ ਟੋਨ ਦੇ ਉੱਪਰ ਆ। ਮੈਂ ਆਰਾਮ ਦੇ ਨਾਲ ਦਿਖਾ ਰਹੀ ਆ, ਜ਼ਿਆਦਾ ਕਾਹਲੀ ਨਹੀਂ ਕਰ ਰਹੀ। ਕਈ ਭੈਣਾਂ ਕਹਿ ਦਿੰਦੀਆਂ ਤੁਸੀਂ ਫਟਾਫਟ ਸੈਕਿੰਡ ਖੋਲ ਦਿੰਦੇ ਹੋ, ਸਕਰੀਨਸ਼ਾਟ ਲੈਣਾ ਔਖਾ ਹੋ ਜਾਂਦਾ, ਪਰ ਤੁਸੀਂ ਜਲਦੀ ਕਰਿਆ ਕਰੋ ਭੈਣੋ, ਕਿਉਂਕਿ ਕੁਆਂਟੀਟੀ ਇੰਨੀ ਹੁੰਦੀ ਆ, ਜ਼ਿਆਦਾ ਲੰਬੀ ਵੀਡੀਓ ਵੀ ਨਹੀਂ ਲੈ ਕੇ ਜਾ ਸਕਦੇ। ਮੈਨੂੰ ਹੁੰਦਾ ਪੂਰੇ ਪ੍ਰਿੰਟ ਮੈਂ ਤੁਹਾਨੂੰ ਸ਼ੋਅ ਕਰ ਸਕਾਂ। ਆ ਲਓ ਜੀ, ਬਹੁਤ ਹੀ ਸੋਹਣੇ, ਬਹੁਤ ਵਧੀਆ। ਆ ਲਓ, ਇਹ ਵੀ ਮੀਡੀਅਮ ਜਿਹੇ ਕਲਰ ਨੇ, ਨਾ ਜ਼ਿਆਦਾ ਡਾਰਕ ਨਾ ਜ਼ਿਆਦਾ ਲਾਈਟ, ਜਿਹੜੀ ਮਰਜ਼ੀ ਇਸ 'ਚ ਪਾ ਸਕਦੇ ਹੋ। ਨਿੱਕੀ ਬੂਟੀ ਰਹੂਗੀ, ਨਾ ਜ਼ਿਆਦਾ ਵੱਡਾ ਫਲਾਵਰ ਆ ਨਾ ਹੀ ਜ਼ਿਆਦਾ ਛੋਟਾ। ਬਹੁਤ ਸੋਹਣਾ ਨਿੱਕੀ ਨਿੱਕੀ ਬੂਟੀ ਦਾ ਇਹ ਸੂਟ ਆ ਤੇ ਇਹਦੇ ਵਿੱਚ ਵੀ ਚਾਰ ਕਲਰ ਮਿਲਣਗੇ ਤੁਹਾਨੂੰ। ਇਹ ਵੀ ਪ੍ਰਗਤੀ ਬ੍ਰਾਂਡ ਦਾ ਵਾ। ਆ ਲਓ ਜੀ, ਪਿਸਤਾ ਕਲਰ, ਤੇ ਗ੍ਰੇ ਕਲਰ। ਆ ਲਓ ਜੀ, ਚਾਰ ਕਲਰ ਨੇ ਇਹਦੇ ਵਿੱਚ ਵੀ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ ਰਿਹਾ ਫਟਾਫਟ ਸਕਰੀਨਸ਼ਾਟ ਲੈ ਲਓ, ਆਰਡਰ ਕਰ ਦਿਓ ਤਾਂ ਕਿ ਤੁਹਾਡੀ ਪਸੰਦ ਦੇ ਸੂਟ ਤੁਹਾਡੇ ਤੱਕ ਪਹੁੰਚ ਸਕਣ। ਹਜੇ ਆਹ ਸੂਟਾਂ ਦੀ ਕਟਿੰਗ ਹੋਣੀ ਬਾਕੀ ਆ, ਪਰ ਮੈਂ ਤੁਹਾਨੂੰ ਇਸੇ ਤਰ੍ਹਾਂ ਹੀ ਪ੍ਰਿੰਟ ਦਿਖਾ ਦਿੰਨੀ ਆ। ਜਿਹੜੀਆਂ ਭੈਣਾਂ ਨੂੰ ਇਹਨਾਂ ਚੋਂ ਚਾਹੀਦੇ ਆ ਤੁਸੀਂ ਇਹਨਾਂ ਚੋਂ ਵੀ ਲੈ ਸਕਦੇ ਹੋ। ਵੀਡੀਓ ਪੈਣ ਸਾਰ ਸੋਲਡ ਆਊਟ ਹੋਣੇ, ਇਸ ਲਈ ਮੈਨੂੰ ਇਹ ਹੁੰਦਾ ਵੱਧ ਤੋਂ ਵੱਧ ਪ੍ਰਿੰਟ ਦਿਖਾਵਾਂ ਤਾਂ ਕਿ ਵੱਧ ਤੋਂ ਵੱਧ ਭੈਣਾਂ ਤੱਕ ਪਹੁੰਚ ਸਕਣ। ਆ ਲਓ ਜੀ, ਇਹ ਗ੍ਰੀਨ ਕਲਰ ਦੇ ਉੱਪਰ ਆ, ਗ੍ਰੀਨ ਦੇ ਉੱਪਰ ਫਲਾਵਰਸ ਬਣੇ ਹੋਏ ਨੇ ਯੈਲੋ ਕਲਰ 'ਚ। ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲਣਗੇ ਬਹੁਤ ਸੋਹਣੇ ਸਾਰੇ, ਪੂਰੇ ਬ੍ਰਾਂਡ ਪ੍ਰਿੰਟੈਕਸ ਬ੍ਰਾਂਡ ਦਾ ਬਹੁਤ ਹੀ ਵਧੀਆ ਸੁਪਰ ਕਲੈਕਸ਼ਨ ਆ। ਆ ਲਓ ਜੀ, ਇਹ ਇਹਦੇ ਵਿੱਚ ਔਰੇਂਜ, ਇਹਦੇ ਵਿੱਚ ਮਸਟਰਡ ਜਿਹਾ ਫਲਾਵਰ ਬਣਿਆ, ਇਹਦੇ ਵਿੱਚ ਔਰੇਂਜ ਬਣੇ ਹੋਏ ਨੇ। ਆ ਲਓ, ਕਾਫੀ ਔਰੇਂਜ ਦਾ ਵਾ ਇਹ, ਗ੍ਰੀਨ ਤੇ ਯੈਲੋ ਦਾ ਕੰਟਰਾਸਟ ਆ। ਬਹੁਤ ਸੋਹਣੇ ਕਲਰ ਨੇ, ਬਹੁਤ ਸੋਹਣੇ ਪ੍ਰਿੰਟ ਨੇ। ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲੋ, ਜਿਹੜੀਆਂ ਵੀ ਭੈਣਾਂ ਨੂੰ ਜਿਹੜੇ ਵੀ ਸੂਟ ਚਾਹੀਦੇ ਨੇ। ਆ ਲਓ, ਯੈਲੋ ਤੇ ਗ੍ਰੀਨ ਦੇ ਵਿੱਚ, ਇਹਦੇ ਵਿੱਚ ਗੁਲਾਬ ਦਾ ਫਲਾਵਰ ਜਿਹਾ ਬਣਿਆ, ਸਿਰਫ ਥੋੜੀ ਜਿਹੀ ਫਲਾਵਰ ਦੀ ਹੈਗੀ ਆ, ਬਾਕੀ ਸਾਰਾ ਡਿਟੋ ਡਿਜ਼ਾਈਨ ਆ, ਬਹੁਤ ਸੋਹਣਾ। ਸੋ ਜਿਹੜਾ ਮਰਜ਼ੀ ਪੀਸ ਲੈ ਸਕਦੇ ਹੋ, ਸੇਮ ਹੀ ਆ। ਆ ਲਓ, ਇਹ ਵੀ ਡਿਜ਼ਾਈਨ ਬਹੁਤ ਸੋਹਣਾ, ਸੁਪਰ ਹਿੱਟ ਡਿਜ਼ਾਈਨ ਨੇ ਇਹਨਾਂ ਦੇ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਨੇ। ਇਹਦੇ ਵਿੱਚ ਵੀ ਸੇਮ ਕਲਰ ਨੇ। ਆ ਲਓ, ਦੇਖੋ ਡਿਜ਼ਾਈਨ, ਡਿਜ਼ਾਈਨ ਤਾਂ ਇੰਨੇ ਸੋਹਣੇ ਨੇ ਨਾ, ਬਹੁਤ ਹੀ ਜ਼ਿਆਦਾ। ਸਰਦੀਆਂ ਦਾ ਸਾਰਾ ਫੈਬਰਿਕ ਆ, ਸਰਦੀਆਂ ਵਾਲੀ ਕਲਰ ਨੇ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਵੀਅਰ ਕਰੋ। ਸੋ ਪਾਏ ਹੋਏ ਵੀ ਸੋਹਣੇ ਇਦਾਂ ਦੇ ਕਲਰ ਹੀ ਲੱਗਦੇ ਨੇ। ਜ਼ਿਆਦਾ ਫਿੱਕੇ ਜਿਹੇ ਕਲਰ ਤਾਂ ਸਰਦੀਆਂ ਵਿੱਚ ਵੈਸੇ ਵੀ ਨਹੀਂ ਆਪਾਂ ਪਾਉਂਦੇ। ਸੋ ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਨੇ, ਡਿਜ਼ਾਈਨਿੰਗ ਇੱਕ ਤੋਂ ਇੱਕ ਆਈ ਆ। ਸੋ ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਆ ਰਿਹਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਆ ਲਓ, ਇਹਦਾ ਬਲੂ ਤੇ ਫਰੋਜ਼ੀ ਨਾਲ ਆ। ਸਾਰਿਆਂ ਦੀ ਜਿਹੜੀ ਨਾ ਬੇਸ ਆ, ਯਾਨੀ ਕਿ ਜਿਹਨੂੰ ਆਪਾਂ ਧਰਤੀ ਕਹਿ ਦਿੰਦੇ ਆ ਸੂਟ ਦੀ ਬੇਸ ਆ ਇਹਦਾ, ਇਹ ਕੰਟਰਾਸਟ ਫਲਾਵਰ ਨਾਲ ਹੋ ਰਿਹਾ ਵਾ। ਜਿਵੇਂ ਇਹਦਾ ਫਰੋਜ਼ੀ ਫਲਾਵਰ ਆ, ਫਰੋਜ਼ੀ ਦੇ ਨਾਲ ਬਲੂ ਦਾ ਕੰਟਰਾਸਟ ਆ। ਜਿਵੇਂ ਕਿ ਇਹ ਮਜੈਂਟਾ ਸੀ, ਮਜੈਂਟਾ ਦੇ ਨਾਲ ਪਰਪਲ ਦਾ ਕੰਟਰਾਸਟ ਆ। ਜਿਵੇਂ ਕਿ ਨੀਚੇ ਸੀਗਾ ਯੈਲੋ, ਇਹਦੇ ਨਾਲ ਗ੍ਰੀਨ ਦਾ ਕੰਟਰਾਸਟ ਆ। ਤੇ ਜਿਵੇਂ ਆਪਾਂ ਆਹ ਔਰੇਂਜ ਖੋਲਿਆ ਸੀ, ਔਰੇਂਜ ਦੇ ਨਾਲ ਕਾਫੀ ਦਾ ਕੰਟਰਾਸਟ ਆ। ਇਹਨਾਂ ਦੇ ਬੇਸ ਔਰੇਂਜ ਆ, ਦੇਖਣ ਨੂੰ ਤੁਹਾਨੂੰ ਲੱਗਦਾ ਉਹ ਸ਼ਾਇਦ ਸਾਰੇ ਬਲੈਕ ਆ, ਬਲੈਕ ਨਹੀਂ ਹੈਗੇ, ਔਰੇਂਜ ਨਾਲ ਕਾਫੀ ਆ ਜੀ, ਯੈਲੋ ਨਾਲ ਗ੍ਰੀਨ ਆ। ਤੇ ਜਿਹੜਾ ਇਹ ਆ ਪਿੰਕ ਮਜੈਂਟਾ ਜਿਹਾ, ਇਹਦੇ ਨਾਲ ਪਰਪਲ ਦਾ ਵਾ। ਐਂਡ ਅਗਲਾ ਹੈਗਾ ਬਲੂ ਦੇ ਨਾਲ ਫਰੋਜ਼ੀ ਦਾ ਕੰਟਰਾਸਟ। ਕੰਟਰਾਸਟ ਬਹੁਤ ਸੋਹਣੇ ਹੋਏ ਹੋਏ ਨੇ ਸਾਰਿਆਂ ਦੇ। ਸੋ ਜਿਹੜਾ ਵੀ ਤੁਹਾਨੂੰ ਆਏ, ਸਭ ਦੇ ਅਲੱਗ-ਅਲੱਗ ਨੇ, ਇਹ ਨਹੀਂ ਹੈਗਾ ਕਿ ਸਾਰਿਆਂ ਦਾ ਬਲੈਕ ਬੇਸ ਆ ਤੇ ਉੱਪਰ ਇਦਾਂ ਲੱਗਦਾ ਉਹ ਕੈਮਰੇ 'ਚ ਵੀ ਇੱਕੋ ਜਿਹੀ ਬੇਸ ਆ, ਨਹੀਂ ਜੀ, ਬਹੁਤ ਸੋਹਣੇ ਕਲਰ ਨੇ, ਕਲਰ ਸਾਰਿਆਂ ਦੇ ਅਲੱਗ-ਅਲੱਗ ਆਏ ਹੋਏ ਨੇ। ਲਓ ਜੀ, ਅਗਲਾ ਡਿਜ਼ਾਈਨ ਵੀ ਮੈਂ ਖੋਲ ਦਿੰਨੀ ਆ। BLM brand ਆ, ਬਹੁਤ ਹੀ ਸੋਹਣੀ ਸੁਪਰ ਕਲੈਕਸ਼ਨ ਦੇ ਨਾਲ ਆਉਂਦਾ ਇਹ। ਪੂਰੇ ਵਧੀਆ ਘਰਾਂ ਦਾ ਸਟੱਫ ਚੱਕਿਆ ਹੋਇਆ, ਕੋਈ ਵੀ ਇਦਾਂ ਨਹੀਂ ਮਿਲੂਗਾ, ਕੋਈ ਕੰਪਲੇਨ ਨਹੀਂ, ਕੁਛ ਨਹੀਂ ਸਟੱਫ ਦੀ। ਬਹੁਤ ਸੋਹਣੀ ਕਲੈਕਸ਼ਨ ਆ। ਦੇਖੋ ਕਿੰਨਾ ਪਿਆਰਾ ਕਲਰ ਆ, ਯੈਲੋ ਮਸਟਰਡ ਸ਼ੇਡ ਆ ਤੇ ਕਿੰਨੀ ਸੋਹਣੀ ਕਲੈਕਸ਼ਨ ਆ, ਕਿੰਨਾ ਪਿਆਰਾ ਕਲਰ ਆ। ਬਹੁਤ ਸੁਪਰ ਹਿੱਟ ਚੱਲ ਰਿਹਾ ਇਹ ਹੈਵੀ ਸੂਟਾਂ ਦੇ ਵਿੱਚ ਵੀ, ਤੇ ਬਹੁਤ ਸਾਰੇ ਕਲਰ ਬਹੁਤ ਯੂਨੀਕ ਆਏ ਹੋਏ ਨੇ, ਮਤਲਬ ਕਿ ਬਹੁਤ ਸੋਹਣੀ ਕਲੈਕਸ਼ਨ ਆ। ਕੋਈ ਵੀ ਕਲਰ ਛੱਡਣ ਵਾਲਾ ਨਹੀਂ ਹੈਗਾ। ਜੇ ਆਪਾਂ ਕਹਿ ਦਈਏ ਵੀ ਆਹ ਕਲਰ ਲੈ ਲਿਆ, ਛੱਡ ਦਈਏ, ਇਦਾਂ ਦਾ ਕੋਈ ਨਹੀਂ ਹੈਗਾ। ਸਾਰੇ ਕਲਰ ਬਹੁਤ ਸੋਹਣੇ ਨੇ। ਆ ਲਓ, ਇਹ ਹੈਗਾ ਇਹਦੇ ਵਿੱਚ ਬਲੂ ਸ਼ੇਡ, ਇਹ ਵੀ ਕਲਰ ਦੇਖੋ ਕਿੰਨਾ ਪਿਆਰਾ, ਰਾਇਲ ਬਲੂ ਜਿਹਾ ਕਲਰ ਆ ਇਹਦਾ, ਬਹੁਤ ਹੀ ਸੋਹਣਾ। ਆ ਲਓ ਦੇਖੋ, ਇਹ ਸਾਰੇ ਸੂਟ ਜਿੰਨੀ ਵੀ ਪ੍ਰਿੰਟਿੰਗ ਤੁਹਾਨੂੰ ਮੈਂ ਦਿਖਾ ਰਹੀ ਹਾਂ, ਸਾਰੀ ਥਾਨਾਂ ਦੇ ਥਾਨ ਨੇ। ਕਈ ਸੂਟ ਕੱਟੇ ਗਏ, ਕਈਆਂ ਦੀ ਹਜੇ ਕਟਿੰਗ, ਜਿਵੇਂ ਆਹ ਥਾਨ ਦਿਖਾ ਰਹੇ ਇਹਨਾਂ ਦੀ ਕਟਿੰਗ ਹੋਣੀ ਬਾਕੀ ਆ, ਤੇ ਇਸ ਲਈ ਜਿੰਨੀ ਕੁਆਂਟੀਟੀ ਸਾਡੇ ਕੋਲ ਹੈਗੀ ਆ ਇਸ ਦਾ ਫੁੱਲ ਔਨ ਸਟਾਕ ਦੇ ਨਾਲ ਆਈ ਆ। ਸੋ ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆ ਰਿਹਾ, ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲੋ। ਮੈਂ ਫੇਰ ਰਿਪੀਟ ਕਰ ਰਹੀ ਹਾਂ ਕਿ 600 ਦਾ ਸਿੰਗਲ ਸੂਟ ਆ ਜੀ, 2200 ਦੇ ਚਾਰ ਸੂਟ ਆ। 4 ਤੋਂ ਪਲੱਸ ਜਿੰਨੇ ਮਰਜ਼ੀ ਲਈ ਚੱਲੋ, ਕੋਈ ਉਹ ਨਹੀਂ ਹੈਗੀ, ਕੋਈ ਕੋਰੀਅਰ ਚਾਰਜਿਸ ਨਹੀਂ, ਕੋਈ ਐਕਸਟਰਾ ਚਾਰਜਿਸ ਨਹੀਂ ਤੁਸੀਂ ਪੇ ਕਰਨੇ ਹੈਗੇ। ਸੋ ਸਿੰਗਲ ਸੂਟ ਮੰਗਾਉਂਦੇ ਹੋ ਤਾਂ 600 ਦਾ, ਉਹਦੇ ਵਿੱਚ ਵੀ ਕੋਈ ਐਕਸਟਰਾ ਕੋਰੀਅਰ ਚਾਰਜਿਸ ਨਹੀਂ ਪੈਣਗੇ ਤੁਹਾਨੂੰ। ਲਓ ਜੀ, ਅਗਲਾ ਪ੍ਰਿੰਟ ਦੇਖ ਲਓ। ਆ ਲਓ ਜੀ, ਇਹ ਵੀ ਪ੍ਰਿੰਟ ਬਹੁਤ ਸੋਹਣਾ, ਬਹੁਤ ਪਿਆਰਾ, ਸੇਮ ਪ੍ਰਿੰਟਿੰਗ ਆ। ਇਹ ਚ ਬਲੂ ਕਲਰ ਵੀ ਹੈਗਾ, ਇਹ ਆ ਗਿਆ ਪਰਪਲ ਕਲਰ, ਬੈਂਗਣੀ ਜਿਹਨੂੰ ਆਪਾਂ, ਇਹਦੇ ਨਾਲ ਨੀਚੇ ਵੀ ਇੱਕ ਪ੍ਰਿੰਟ ਖੁੱਲਿਆ ਬੈਂਗਣੀ ਬਲੈਕ ਕਲਰ ਦੇ ਵਿੱਚ, ਇਹ ਵੀ ਬੈਂਗਣੀ ਕਲਰ ਆ, ਬਹੁਤ ਸੋਹਣਾ, ਜਿਹਨੂੰ ਆਪਾਂ ਰਾਇਲ ਜਿਹਾ ਕਲਰ ਕਹਿ ਦਈਏ ਉਦਾਂ ਦਾ ਵਾ। ਬਲੂ ਕਲਰ ਵੀ ਬਹੁਤ ਸੋਹਣਾ ਵਾ ਇਹਦਾ, ਤਿੰਨੇ ਹੀ ਕਲਰ ਇਹਦੇ ਬਹੁਤ ਸੋਹਣੇ ਆਏ ਨੇ, ਤੇ ਆ ਵੀ ਮਸਟਰਡ ਸ਼ੇਡ ਵੀ ਬਹੁਤ ਸੋਹਣਾ। ਸੋ ਜਿਹੜਾ ਕਲਰ ਤੁਹਾਨੂੰ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲੈ ਲਓ, ਆਰਡਰ ਕਰ ਦਿਓ। ਬਹੁਤ ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਆ, ਸੁਪਰ ਹਿੱਟ ਆ ਤੇ ਸਰਦੀਆਂ ਲਈ ਸਪੈਸ਼ਲ ਇਹ ਸੂਟ ਨੇ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਪ੍ਰਾਈਸ ਵੀ ਬਹੁਤ ਰੀਜ਼ਨੇਬਲ ਆ, ਕੋਈ ਐਕਸਟਰਾ ਕੋਰੀਅਰ ਚਾਰਜਿਸ ਨਹੀਂ ਹੈਗੇ ਇਹਨਾਂ ਦੇ। ਜਿੱਥੇ ਮਰਜ਼ੀ ਬੈਠੇ ਤੁਸੀਂ ਪੰਜਾਬ ਦੇ ਵਿੱਚ ਹਨਾ ਮੰਗਵਾ ਸਕਦੇ ਹੋ। ਸੋ ਉਸ ਤੋਂ ਬਾਹਰ ਜਿਹੜੇ ਬੈਠੇ ਨੇ ਉਹਨਾਂ ਭੈਣਾਂ ਨੂੰ ਤਾਂ ਪਤਾ ਹੀ ਹੈ ਕਿ ਕੋਰੀਅਰ ਚਾਰਜਿਸ ਲੱਗਦੇ ਹੀ ਲੱਗਦੇ ਨੇ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਸੂਟ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਤਾਂ ਕਿ ਤੁਹਾਡੇ ਸਕਰੀਨਸ਼ਾਟ ਆਉਣ ਤੱਕ ਇਹ ਸੂਟ ਤੁਹਾਨੂੰ ਮਿਲ ਸਕਣ। ਇਹੀ ਮੇਰੀ ਹੁੰਦੀ ਆ ਵੀ ਰਿਕੁਐਸਟ ਭੈਣਾਂ ਨੂੰ। ਕਈ ਵਾਰੀ ਬਸ ਗੱਲਾਂ ਗੱਲਾਂ ਦੇ ਵਿੱਚ ਤੁਸੀਂ ਰਹਿ ਜਾਂਦੇ ਹੋ, ਮੈਨੂੰ ਪੁੱਛਦੇ ਰਹਿੰਦੇ ਹੋ ਦੀਦੀ ਆਹ ਪ੍ਰਿੰਟ ਹੈਗਾ, ਆਹ ਨਹੀਂ ਹੈਗਾ। ਨਾਲ ਦੀ ਨਾਲ ਤੁਹਾਨੂੰ ਪੇਮੈਂਟ ਮੈਥਡ ਸੈਂਡ ਹੋ ਜਾਂਦਾ ਜਦੋਂ ਤੁਹਾਡਾ ਸਕਰੀਨਸ਼ਾਟ ਆਉਂਦਾ। ਜਿਹੜੀਆਂ ਭੈਣਾਂ ਨੇ ਲੈਣੇ ਹੁੰਦੇ ਆ, ਨਾਲ ਦੀ ਨਾਲ ਉਹ ਪੇਮੈਂਟ ਕਰ ਦਿੰਦੀਆਂ ਨੇ, ਸੋ ਬੁਕਿੰਗ ਹੋ ਜਾਂਦੀ ਆ। ਤੇ ਕਈ ਭੈਣਾਂ ਫਿਰ ਦੂਸਰੇ ਦਿਨ ਪੁੱਛਦੀਆਂ ਨੇ, ਅਸੀਂ ਤੁਹਾਨੂੰ ਮੈਸੇਜ ਕੀਤਾ ਸੀਗਾ ਦੀਦੀ, ਅਸੀਂ ਤਾਂ ਤੁਹਾਡੇ ਤੋਂ ਪਹਿਲਾਂ ਬੁੱਕ ਕਰਵਾਇਆ ਸੀ, ਪਹਿਲਾਂ ਸਾਡਾ ਮੈਸੇਜ ਆਇਆ ਸੀ। ਮੈਸੇਜ ਤੇ ਨਹੀਂ, ਜਿਨ੍ਹਾਂ ਦੀ ਪੇਮੈਂਟ ਪਹਿਲਾਂ ਆ ਜਾਂਦੀ ਆ, ਨਾਲ ਦੀ ਨਾਲ ਉਹਨਾਂ ਦੇ ਆਰਡਰ ਬੁੱਕ ਹੋ ਜਾਂਦੇ ਆ। ਸੋ ਇਹ ਚੀਜ਼ ਨੂੰ ਜ਼ਰੂਰ ਸਮਝਿਆ ਕਰੋ। ਤੇ ਚਲੋ ਜੀ, ਜਾਣ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਜਿਓ, ਸ਼ੇਅਰ ਜ਼ਰੂਰ ਕਰ ਜਿਓ, ਕਮੈਂਟ ਕਰਕੇ ਜ਼ਰੂਰ ਦੱਸ ਕੇ ਜਾਇਓ ਕਿ ਤੁਹਾਨੂੰ ਅੱਜ ਦੀ ਵੀਡੀਓ, ਅੱਜ ਦੇ ਪ੍ਰਿੰਟ ਕਿੱਦਾਂ ਦੇ ਲੱਗੇ। ਮਿਲਦੇ ਆ ਜੀ ਨਵੀਂ ਵੀਡੀਓ ਦੇ ਨਾਲ, ਨਵੀਂ ਹੋਰ ਸੋਹਣੀ ਸੋਹਣੀ ਕਲੈਕਸ਼ਨ ਲੈ ਕੇ। ਤੇ ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।